ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੇਰਾ ਨਾਮ ਕੁਲਦੀਪ ਕੁਮਾਰ। ਅੱਜ ਫਿਰ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ ਕਿਸਾਨਾਂ ਲਈ, ਜੋ ਕਣਕ ਲਈ ਹੈ ਅਤੇ ਕਣਕ ਦੇ ਸਭ ਤੋਂ ਵੱਡੇ ਦੁਸ਼ਮਣ ਗੁੱਲੀ ਡੰਡੇ ਤੇ ਹੈ। ਕਿਸਾਨ ਵੀਰ ਬਹੁਤ ਜ਼ੋਰ ਲਾਉਂਦੇ ਆ ਗੁੱਲੀ ਡੰਡੇ ਤੇ, ਪਰ ਗੁੱਲੀ ਡੰਡਾ ਕੰਟਰੋਲ ਨਹੀਂ ਹੁੰਦਾ। ਉਸ ਨੂੰ ਕੰਟਰੋਲ ਕਰਨ ਲਈ ਸਿੰਜੈਂਟਾ ਦੇ ਐਕਸੀਅਲ ਬਾਰੇ ਕੁਝ ਜਾਣਕਾਰੀ ਦੇਵਾਂਗੇ, ਜੋ ਕਿ ਸਭ ਤੋਂ ਜ਼ਿਆਦਾ ਗੁੱਲੀ ਡੰਡੇ ਤੇ ਦਵਾਈ ਵਿਕਦੀ ਹੈ। ਕਿਸਾਨ ਵੀਰ ਬਹੁਤ ਸਾਰੀਆਂ ਦਵਾਈਆਂ ਕਰਦੇ ਆ ਤੇ ਕਰ ਕਰਕੇ ਥੱਕ ਜਾਂਦੇ ਆ, ਪਰ ਗੁੱਲੀ ਡੰਡੇ ਤੇ ਵਧੀਆ Result ਨਹੀਂ ਮਿਲਦਾ। ਉਸ ਬਾਰੇ ਕੁਝ ਬੁਲਟ ਪੁਆਇੰਟ ਤੁਹਾਨੂੰ ਦੱਸਾਂਗੇ। ਅਗਰ ਉਹਨਾਂ ਨੂੰ ਆਪਾਂ ਸਮਾਧਾਨ ਕਰ ਲਾਂਗੇ ਤਾਂ ਆਪਾਂ ਨੂੰ ਬਹੁਤ ਹੀ ਵਧੀਆ Result ਮਿਲ ਜਾਏਗਾ। ਤੇ ਵਧੀਆ Result ਲੈਣ ਲਈ, ਸਿੰਜੈਂਟਾ ਦੇ ਐਕਸੀਅਲ ਵਰਤਣ ਲਈ ਆਪਾਂ ਨੂੰ ਚਾਰ ਸੱਸੇ ਅਪਣਾਉਣੇ ਪੈਣੇ ਆ। ਅਗਰ ਆਪਾਂ ਉਹ ਚਾਰ ਸੱਸੇ ਅਪਣਾ ਲਏ ਤਾਂ ਗੁੱਲੀ ਡੰਡਾ ਬਹੁਤ ਹੀ ਵਧੀਆ ਕੰਟਰੋਲ ਹੋ ਸਕਦਾ ਆਪਣੀ ਕਣਕ ਤੇ। ਸਭ ਤੋਂ ਪਹਿਲਾ ਸੱਸਾ ਹੈ ਸਹੀ ਸਮਾਂ। ਸਹੀ ਸਮੇਂ ਦਾ ਮਤਲਬ ਹੈ, ਕੁਝ ਗੁੱਲੀ ਡੰਡਾ ਤਾਂ ਕਣਕ ਬੀਜਦਿਆਂ ਸਾਰ ਹੀ ਉਗ ਜਾਂਦਾ ਹੈ, ਕੁਝ ਪਹਿਲੇ ਪਾਣੀ ਤੋਂ ਬਾਅਦ ਉਗਦਾ ਹੈ ਅਤੇ ਕਿਸਾਨ ਵੀਰ ਆਮ ਕਈ ਵਾਰ ਦੋ ਦੋ ਪਾਣੀ ਲਾ ਲੈਂਦੇ ਆ, ਉਸ ਤੋਂ ਬਾਅਦ ਗੁੱਲੀ ਡੰਡਾ ਕਾਫੀ ਵੱਡਾ ਹੋ ਜਾਂਦਾ ਹੈ, ਕੰਟਰੋਲ ਨਹੀਂ ਹੁੰਦਾ। ਅਤੇ ਕਿਸਾਨ ਵੀਰ ਨੂੰ ਸਾਵਧਾਨੀ ਰੱਖਣੀ ਚਾਹੀਦੀ ਹੈ। ਗੁੱਲੀ ਡੰਡੇ ਨੂੰ ਸਹੀ ਸਮੇਂ ਦਾ ਮਤਲਬ ਹੈ ਤਿੰਨ ਤੋਂ ਪੰਜ ਪੱਤੀ, ਲਗਭਗ ਐਡਾ ਐਡਾ ਗੁੱਲੀ ਡੰਡਾ ਹੋਏ, ਉਸ ਵਕਤ spray ਕਰਵਾ ਦਿਓ ਤਾਂ ਹੀ ਬਹੁਤ ਹੀ ਵਧੀਆ Result ਆਏਗਾ। ਦੂਸਰਾ ਸੱਸਾ ਹੈ ਸਹੀ ਤਰੀਕਾ ਕਰਨ ਦਾ, ਜਿੱਥੇ ਕਿਸਾਨ ਵੀਰ ਸਭ ਤੋਂ ਵੱਡੀ ਗਲਤੀ ਕਰਦੇ ਹੈ ਅਤੇ ਉਹ ਗਲਤੀ ਉਸ ਨੂੰ ਐਂਡ ਤੱਕ ਭੁਗਤਣੀ ਪੈਂਦੀ ਹੈ। ਉਹ ਗਲਤੀ ਹੈ ਵੀ ਕਰਨ ਦਾ ਸਹੀ ਤਰੀਕਾ ਹੈ, ਸਹੀ ਢੋਲਕੀ ਜਾਂ ਸਹੀ ਤਰ੍ਹਾਂ ਨਾਲ spray ਨਾ ਕਰਨਾ, ਜਿੱਥੇ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਪੁਰਾਣੇ ਵੇਲੇ ਟੌਪਿਕ ਦਵਾਈ ਜਾਂ ਹੋਰ ਵੀ ਕਈ, ਮੰਨ ਲਓ ਆਪਣੀ ਟੌਪਿਕ ਹੁੰਦੀ ਸਿੰਜੈਂਟਾ ਦੀ, ਉਸ ਨਾਲ ਕੱਟ ਨੋਜ਼ਲ ਕੰਪਨੀ ਦਿੰਦੀ ਸੀ, ਜਾਂ ਸਿੰਜੈਂਟਾ ਜੋ ਵੀ ਮੰਨ ਲੀਫਲੇਟ ਹੁੰਦੇ ਆ, ਉਹਦੇ ਉੱਪਰ ਕੱਟ ਨੋਜ਼ਲ ਜਾਂ ਫਲੈਟ ਫੈਨ ਨੋਜ਼ਲ ਦੱਸੀ ਹੁੰਦੀ ਹੈ, ਪਰ ਜ਼ਿਮੀਂਦਾਰ ਉਸ ਦਾ ਇਸਤੇਮਾਲ ਕਰਦਾ ਹੀ ਨਹੀਂ, ਜਿੱਥੇ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਦੂਸਰਾ, ਜਲਦੀ ਜਲਦੀ ਗੁੱਲੀ ਡੰਡੇ ਨੂੰ ਮਾਰਨ ਦੇ ਕਾਹਲ ਵਿੱਚ ਉਹ ਅੱਜ ਕੱਲ੍ਹ ਪਾਵਰ ਸਪਰੇਅਰ ਨਾਲ spray ਕਰ ਦਿੰਦੇ ਆ, ਜਿਸ ਤੇ ਪੂਰੀ ਤਰ੍ਹਾਂ ਉਹ ਪਾਣੀ ਨਾਲ ਭਿੱਜਦੀ ਨਹੀਂ ਜੋ ਵੀ ਗੁੱਲੀ ਡੰਡਾ ਉੱਪਰ ਹੈ। ਜੋ ਸਹੀ ਮੰਨ ਲਓ ਹੈ ਤਰੀਕਾ, ਉਹ ਹੱਥ ਵਾਲੀ ਢੋਲਕੀ ਨਾਲ ਹੈ, ਜਾਂ ਦੂਸਰਾ ਜੋ ਬੈਟਰੀ ਵਾਲੀ ਢੋਲਕੀ ਅੱਜ ਕੱਲ੍ਹ ਆ ਗਈਆਂ ਨੇ, ਜਾਂ ਸਭ ਤੋਂ ਵਧੀਆ ਤਰੀਕਾ ਬੂਮਰ spray ਅੱਜ ਕੱਲ੍ਹ ਪਿੰਡਾਂ 'ਚ ਮਿਲ ਜਾਂਦੇ ਆ, ਕਈ ਜ਼ਿਮੀਂਦਾਰਾਂ ਨੇ ਬਣਵਾਏ ਹੋਏ, ਉਹ ਕਿਰਾਏ ਤੇ ਆਪਾਂ ਲੈ ਸਕਦੇ ਹਾਂ। ਉਸ ਦੇ ਨਾਲ ਕੱਟ ਨੋਜ਼ਲਾਂ ਲੱਗੀਆਂ ਨੇ, ਵਧੀਆ ਤਰੀਕੇ ਨਾਲ spray ਹੋ ਜਾਂਦੀ ਹੈ, ਜਿਸ ਦਾ ਮੰਨ ਲਓ ਵਧੀਆ Result ਮਿਲੇਗਾ। ਤੀਸਰਾ ਸੱਸਾ ਹੈ ਸਹੀ ਦਵਾਈ ਦੀ ਚੋਣ। ਇਹ ਇੱਕ ਬਹੁਤ ਹੀ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਗੁੱਲੀ ਡੰਡੇ ਤੇ ਆਪਾਂ ਨੂੰ ਸਹੀ ਦਵਾਈ ਦੀ ਚੋਣ ਕਰਨੀ ਵੀ ਬਹੁਤ ਹੀ ਜ਼ਰੂਰੀ ਹੈ। ਇਹ ਤੀਸਰਾ ਸੱਸਾ ਵੀ ਬੜਾ ਅਹਿਮ ਹੈ ਅਤੇ ਇਸ ਵਿੱਚ ਸਭ ਤੋਂ ਵਧੀਆ Result ਸਿੰਜੈਂਟਾ ਦੀ ਐਕਸੀਅਲ ਦਾ ਹੀ ਮੈਂ ਕਹਿੰਨਾ। ਇਹ ਸਹੀ ਦਵਾਈ ਦੀ ਚੋਣ ਹੈ। ਸਹੀ ਚੋਣ ਹੋਊਗੀ ਤਾਂ ਸਹੀ ਤਰੀਕੇ ਨਾਲ ਗੁੱਲੀ ਡੰਡੇ ਤੇ ਕੰਟਰੋਲ ਹੋਊਗਾ। ਚੌਥਾ ਸੱਸਾ ਹੈ ਸਹੀ ਦਵਾਈ ਦੀ ਡੋਜ਼ ਤੇ ਸਹੀ ਪਾਣੀ ਦੀ ਮਾਤਰਾ, ਕਿੰਨੀ ਮਾਤਰਾ ਵਿੱਚ ਆਪਾਂ ਕਰਨਾ ਹੈ।
ਇਸ ਲਈ ਅਗਰ ਸਿੰਜੈਂਟਾ ਦੀ ਐਕਸੀਅਲ ਕਰ ਰਹੇ ਹੋ ਤਾਂ ਉਸ ਦੀ 400 ml dose ਹੈ ਜੋ ਕੰਪਨੀ ਰਾਹੀਂ ਮੰਨ ਲਓ ਦਿੱਤੀ ਹੋਈ ਹੈ, ਅਤੇ ਉਹ 120-30 ਲੀਟਰ ਪਾਣੀ ਦੇ ਵਿੱਚ ਬਕਾਇਦਾ ਉੱਪਰ ਲਿਖਿਆ ਹੁੰਦਾ ਲੀਫਲੇਟ ਦੇ ਵਿੱਚ, ਜੋ ਲੀਫਲੇਟ ਬਹੁਤ ਹੀ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ ਕਿਸਾਨਾਂ ਲਈ। ਕੰਪਨੀ ਉਸ ਤੇ ਬਹੁਤ ਵੱਡਾ ਖਰਚਾ ਕਰਦੀਆਂ ਨੇ, ਪਰ ਆਪਾਂ ਕਿਸਾਨ ਵੀਰ ਉਸ ਨੂੰ ਪੜ੍ਹਦੇ ਹੀ ਨਹੀਂ। ਆਪਾਂ ਸੁਣੀ ਸੁਣਾਈ ਤੇ ਕਰ ਦਿੰਦੇ ਹਾਂ, ਇੰਨਾ ਪਾਣੀ ਪਾ ਲਓ, ਇਹ ਕਰ ਲਓ, ਉਹ ਕਰ ਲਓ। ਜੋ ਪੈਸਟੀਸਾਈਡ ਦਾ ਐਕਟ ਹੈ, ਉਹਦੇ ਮੁਤਾਬਕ ਲਗਭਗ ਹਰ ਭਾਸ਼ਾ ਦੇ ਵਿੱਚ ਲਿਖਿਆ ਹੁੰਦਾ ਹੈ, ਪੰਜਾਬੀ, ਹਿੰਦੀ, ਇੰਗਲਿਸ਼, ਕੰਨੜ, ਬਹੁਤ ਸਾਰੀ ਭਾਸ਼ਾਵਾਂ ਵਿੱਚ ਲਿਖਿਆ ਹੁੰਦਾ ਹੈ, ਜੋ ਕਿਸਾਨਾਂ ਨੂੰ ਮੰਨ ਲਓ ਇੱਕ ਸੌਖਾ ਹੋਏ ਪੜ੍ਹਨਾ ਹੋਏ। ਆਪਾਂ ਕਦੇ ਪੜ੍ਹਦੇ ਹੀ ਨਹੀਂ। ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਹੈ, ਕਣਕ ਦਾ ਟਾਈਮ ਚੱਲ ਰਿਹਾ ਹੈ, ਗੁੱਲੀ ਡੰਡੇ ਦਾ ਸਹੀ ਸਮਾਂ ਆ ਚੁੱਕਿਆ ਸਪਰੇਅ ਕਰਨ ਦਾ, ਅਤੇ ਚਾਰ ਸੱਸੇ ਅਪਣਾਓਗੇ ਤਾਂ ਆਪਣੇ ਖੇਤ ਦੇ ਵਿੱਚ ਗੁੱਲੀ ਡੰਡਾ, ਜੋ ਕਿਸਾਨਾਂ ਦਾ ਸਭ ਤੋਂ ਵੱਡਾ ਦੁਸ਼ਮਣ ਹੈ, ਆਪਾਂ ਉਸ ਤੇ ਵਧੀਆ ਤਰੀਕੇ ਨਾਲ ਕੰਟਰੋਲ ਕਰ ਸਕਦੇ ਹਾਂ। ਅਤੇ ਚਾਰ ਸੱਸੇ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਓ ਤੇ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਖੇਤੀ ਕਰ ਸਕਦੇ ਹਾਂ। ਅਤੇ ਸਾਰੇ ਕਿਸਾਨ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ ਅਤੇ ਹੋਰ ਵੀ ਕਿਸਾਨ ਵੀਰਾਂ ਨੂੰ ਅੱਗੇ ਚੈਨਲ ਜਾਂ ਵੀਡੀਓ ਸ਼ੇਅਰ ਕਰੋ, ਜਿਸ ਨਾਲ ਉਹਨਾਂ ਨੂੰ ਵਧੀਆ ਤਰੀਕੇ ਨਾਲ ਖੇਤੀ ਕਰਨ ਦਾ ਤਰੀਕਾ ਪਤਾ ਲੱਗੇ ਅਤੇ ਤੁਹਾਡਾ ਪਿਆਰ ਬਣਿਆ ਰਹੇ। ਬਹੁਤ ਬਹੁਤ ਧੰਨਵਾਦ।